ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ 68 ਮਹਲਾ 5ਮ ਸੁਖ 사ੰਧ ਘਰ ਆਇਆ निंदक कै मुख छाया पूरा गुरु पहराया बिनसे दुख सबाया सुख साध कर आया ਨੰਦਕ ਕੈ ਮੁਖ ਛਾਇਆ ਪੁਰ ਗੁਰ ਪਹਿਰਾਇਆ ਬੇਨਸੀ ਦੁਖ ਸੁਬਾਇਆ ਸੰਤਹ ਸਾਚ ਕੀ ਵਡਿਆਈ ਜਨ ਅਚਰਜ ਸ਼ੋਭ ਬਣਾਈ ਰਹਾ ਓ ਬੋਲੇ ਸਾਹਿਬ ਕਹਿ ਪਾਣਾ ਦਾਸ ਬਾਣੀ ਬ੍ਰਹਮ ਵਿਖਾਣਾ ਨਾਨਕ ਪ੍ਰਭ ਸੁਖ ਦਾਈ ਜਨਪੂਰੀ ਬਣਤ ਬਣਾਈ ਬੋਲੇ ਸਾਬ ਕਹਿ ਭਾਣੈ ਦਾਸ ਬਾਣੀ ਬ੍ਰਹਮ ਵਿਖਾਣੈ ਨਾਨਕ ਪ੍ਰਭ ਸੁਖੁ ਦਾਈ ਜਨਪੂਰੀ ਬਣਤ ਬਣਾਈ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ